ਦਿਲਜੀਤ ਦੋਸਾਂਝ ਦੀ ਫਿਲਮ ਅਮਰ ਸਿੰਘ ਚਮਕੀਲਾ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਅੰਮ੍ਰਿਤਸਰ ਦੇ ਨੌਜਵਾਨ ਅਪਿੰਦਰ ਸਿੰਘ ਦਾ ਅੱਜ ਹਵਾਈ ਅੱਡੇ ਪਹੁੰਚਣ ਤੇ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਅਰਪਿੰਦਰ ਸਿੰਘ ਨੇ ਕਿਹਾ ਕਿ ਮੈਂ ਬੜਾ ਖੁਸ਼ ਨਸੀਬ ਹਾਂ ਕਿ ਬਾਲੀਵੁੱਡ ਮੁੰਬਈ ਦੇ ਵਿੱਚ ਮੈਂ ਕੰਮ ਕਰ ਰਿਹਾ ਤੇ ਇਸ ਟਾਈਮ ਮੁੰਬਈ ਦੇ ਵਿੱਚ ਚਮਕੀਲਾ, ਜੋ ਕਿ ਇਮਤਿਆਜ਼ ਅਲੀ ਸਾਹਿਬ ਦੀ ਫਿਲਮ ਹੈ ਔਰ ਸਾਰੀ ਦੁਨੀਆ ਨੂੰ ਇਹ ਬਹੁਤ ਵੱਡੇ ਪੱਧਰ ਤੇ ਪਸੰਦ ਆ ਰਹੀ ਹੈ, ਤੇ ਫਿਲਮ ਦੀ ਰਿਲੀਜ਼ ਤੋਂ ਬਾਅਦ ਪਹਿਲੀ ਵਾਰ ਅੰਮ੍ਰਿਤਸਰ ਪਹੁੰਚੇ ਨੇ।
ਜੀ ਸਰ, ਆਪਣਾ ਨਾਮ ਦੱਸ ਕੇ ਅੰਮ੍ਰਿਤਸਰ ਆਪਣੇ ਘਰ ਪਰਤੇ ਹੋ ਚਮਕੀਲਾ ਫਿਲਮ ਦੀ ਸਕਸੈਸ ਤੋਂ ਬਾਅਦ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਪਿੰਦਰਦੀਪ ਸਿੰਘ ਹੈ ਜੀ। ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ, ਜੰਮਪਲ ਇੱਥੋਂ ਦੀ ਹੈ ਜੀ। ਮੈਂ ਬੜਾ ਖੁਸ਼ ਨਸੀਬ ਹਾਂ, ਮੈਂ ਅੰਮ੍ਰਿਤਸਰ ਦੀ ਨਗਰੀ ਚੋਂ, ਗੁਰੂ ਰਾਮਦਾਸ ਦੀ ਨਗਰੀ ਚੋਂ ਹਾਂ ਤੇ ਬਾਲੀਵੁੱਡ ਮੁੰਬਈ ਦੇ ਵਿੱਚ ਮੈਂ ਕੰਮ ਕਰ ਰਿਹਾ ਤੇ ਇਸ ਟਾਈਮ ਮੁੰਬਈ ਦੇ ਵਿੱਚ ਚਮਕੀਲਾ ਫਿਲਮ, ਜੋ ਕਿ ਇਮਤਿਆਜ਼ ਇਮਤਿਆਜ਼ ਅਲੀ ਸਾਹਿਬ ਦੀ ਫਿਲਮ ਹੈ, ਉਹ ਸਾਰੀ ਦੁਨੀਆ ਦੇ ਵਿੱਚ ਇਸ ਟਾਈਮ ਬਹੁਤ ਵੱਡੀ ਹਿੱਟ ਫਿਲਮ ਜਾ ਰਹੀ ਹੈ। ਤੇ ਉਹ ਫਿਲਮ ਦੀ ਰਿਲੀਜ਼ ਤੋਂ ਬਾਅਦ ਮੈਂ ਪਹਿਲੀ ਵਾਰੀ ਅੰਮ੍ਰਿਤਸਰ ਪਹੁੰਚਿਆ ਤੇ ਗੁਰੂ ਰਾਮਦਾਸ ਦੇ ਸੱਚੇ ਪਾਤਸ਼ਾਹ ਦੇ ਘਰ ਜਾ ਕੇ ਨਤਮਸਤਕ ਹੋਣਾ, ਸਵੇਰੇ ਸ਼ੁਕਰਾਨਾ ਕਰਨਾ ਤੇ ਉਹਨਾਂ ਮਹਾਰਾਜ ਦੇ ਕੋਲੋਂ ਵਡਿਆਈਆਂ ਲੈਣੀਆਂ।
ਅ, ਇਸ ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਕਿਸ ਤਰ੍ਹਾਂ ਦਾ ਹੈ?
ਇਸ ਫਿਲਮ ਦੇ ਵਿੱਚ ਮੇਰਾ ਕਿਰਦਾਰ ਹੈ ਜੀ ਇੱਕ ਇਨਕਮ ਟੈਕਸ ਆਫੀਸਰ ਜੋ ਨੇ ਸਵਰਨ ਸਿੰਘ ਸਿਵਿਆ ਜੀ, ਉਹ ਕਿੱਦਾਂ ਚਮਕੀਲੇ ਨੂੰ ਮਿਲਦੇ ਨੇ ਤੇ ਚਮਕੀਲੇ ਦੀ ਜ਼ਿੰਦਗੀ ਬਦਲ ਜਾਂਦੀ।
ਜੀ।
ਬਹੁਤ ਅਹਿਮ ਕਿਰਦਾਰ ਹੈ। ਤੁਸੀਂ ਮੈਨੂੰ ਲੱਗਦਾ ਤੁਸੀਂ ਖੁਦ ਦੇਖੋਗੇ ਤਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਪਤਾ ਲੱਗੇਗਾ।
ਕੋਈ ਇਸ ਤਰ੍ਹਾਂ ਦੇ ਪਲ ਜੋ ਦਿਲਜੀਤ ਦੋਸਾਂਝ ਹੋਰਾਂ ਨਾਲ ਤੁਸੀਂ ਸ਼ੂਟਿੰਗ ਤੋਂ ਇਲਾਵਾ ਬਿਤਾਏ ਹੋਣ?
ਹਾਂਜੀ, ਜਦੋਂ ਸਾਡੀ ਡਿਸਕਸ਼ਨ ਹੁੰਦੀ ਸੀ ਸੀਨ ਤੋਂ ਇਲਾਵਾ, ਅ, ਜਦੋਂ ਸ਼ੂਟ ਤੋਂ ਇਲਾਵਾ ਸਾਡੀ ਡਿਸਕਸ਼ਨ ਹੁੰਦੀ ਸੀ ਕਿ ਵੀ ਸੀਨ ਦੇ ਵਿੱਚ ਆਪਾਂ ਕਿਸ ਤਰੀਕੇ ਦੇ ਨਾਲ ਨਿਭਾਉਣਾ, ਤੇ ਭਾਜੀ ਬਹੁਤ ਅ, ਮਜ਼ੇਦਾਰ ਕਿਰਦਾਰ ਹੈ ਭਾਜੀ ਦਾ। ਅ, ਭਾਜੀ ਥੋੜ੍ਹਾ ਮਜ਼ਾਕੀਆ ਵੀ ਨੇ ਤੇ ਵਧੀਆ ਤਰੀਕੇ ਦੇ ਨਾਲ ਉਤਸ਼ਾਹਿਤ ਵੀ ਕਰਦੇ ਨੇ ਕਿ ਵੀ ਅ, ਤੁਸੀਂ ਇਹ ਸਮਝ ਲਓ ਕਿ ਵੀ ਉਹਨਾਂ ਦੇ ਨਾਲ ਕੰਮ ਕਰਕੇ ਬੰਦਾ ਕੰਫਰਟੇਬਲ ਹੋ ਜਾਂਦਾ। ਇਹ ਨਹੀਂ ਕਿਸੇ ਨੂੰ ਜਤਾਉਂਦੇ ਕਿ ਵੀ ਮੈਂ ਬਹੁਤ ਵੱਡਾ ਕਲਾਕਾਰ ਹਾਂ ਤੇ ਤੁਸੀਂ ਸਾਰੇ ਹੈ ਨਾ ਸ਼ੁਰੂਆਤ ਕਰ ਰਹੇ ਹੋ, ਤੇ ਮੈਨੂੰ ਲੱਗਦਾ ਇਹ ਬੜੀ ਬੜੀ ਵੱਡੀ ਗੱਲ ਹੈ ਜੀ।
ਹੁਣ ਤੱਕ ਕਿਹੜੀਆਂ-ਕਿਹੜੀਆਂ ਫਿਲਮਾਂ ਕਰ ਚੁੱਕੇ ਹੋ, ਜ਼ਰੂਰ ਦੱਸੋ।
ਮੇਰੀ ਸਭ ਤੋਂ ਪਹਿਲੀ ਫਿਲਮ ਜੋ ਰਿਲੀਜ਼ ਹੋਈ ਉਹ ਨੈਟਫਲਿਕਸ ਤੇ ਦਿਲਜੀਤ ਭਾਈ ਦੇ ਨਾਲ ਹੀ ਸੀ, ਜੋਗੀ ਨੈਟਫਲਿਕਸ ਫਿਲਮ। ਦੂਸਰੀ ਵੀਰ ਸਾਵਰਕਰ ਫਿਲਮ, ਉਹ ਪਿਛਲੇ ਦਿਨੀ ਬਾਈ ਮਾਰਚ ਨੂੰ ਰਿਲੀਜ਼ ਹੋਈ ਹੈ ਥੀਏਟਰ ਦੇ ਵਿੱਚ, ਸਿਨੇਮਾ ਘਰਾਂ ਦੇ ਵਿੱਚ, ਅ, ਉਹ ਵੀ ਰਣਦੀਪ ਹੁੱਡਾ ਜੀ ਦੇ ਨਾਲ। ਤੇ ਹੁਣ ਇਮਤਿਆਜ਼ ਅਲੀ ਸਾਹਿਬ ਦੇ ਨਾਲ ਨੈਟਫਲਿਕਸ ਦੀ ਓਰੀਜਨਲ ਫਿਲਮ ਹੀ ਰਿਲੀਜ਼ ਹੋਈ ਹੈ ਚਮਕੀਲਾ।
ਹੋਰ ਕਿਹੜੇ-ਕਿਹੜੇ ਪ੍ਰੋਜੈਕਟ ਆ ਰਹੇ ਤੁਹਾਡੇ?
ਅ, ਜਲਦੀ ਆਣਗੇ ਜੀ, ਇਹ ਹੁਣ ਸਾਰਾ ਕੁਝ ਦੱਸਿਆ ਨਹੀਂ ਜਾਂਦਾ। ਉਮੀਦ ਹੈ ਸਾਰਾ ਕੁਝ ਜਲਦੀ ਪਤਾ ਲੱਗੇਗਾ ਸਾਰਿਆਂ ਨੂੰ।
ਅ, ਫਿਲਮ ਰਿਲੀਜ਼ ਹੋ ਚੁੱਕੀ ਹੈ, ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ ਕਿ ਵੀ ਜਿੰਨਾ ਕੁ ਸਾਰੇ ਜਾਣੇ ਚਮਕੀਲਾ ਬਾਰੇ, ਉਹਦੀ ਸਟੋਰੀ ਬਾਰੇ ਸਾਰੇ ਜਾਣਦੇ ਆ, ਸਾਰੇ ਜ਼ਰੂਰ ਦੇਖੋ ਤੇ ਸਭ ਨੂੰ ਪਤਾ ਚੱਲੇਗਾ ਕਿ ਸਵਰਨ ਸਿੰਘ ਸਿਵਿਆ ਜੀ ਦਾ ਕਿਰਦਾਰ ਮੈਂ ਕੀਤਾ, ਉਹਦੇ ਕਿਰਦਾਰ ਬਾਰੇ ਹੂਬਹੂ ਸਾਰਿਆਂ ਨੂੰ ਪਤਾ ਚੱਲੇਗਾ, ਜਿਹਦੇ ਕਿਰਦਾਰ ਬਾਰੇ ਕਿਸੇ ਨੂੰ ਇੰਨਾ ਜ਼ਿਆਦਾ ਪਹਿਲੇ ਪਤਾ ਨਹੀਂ ਸੀ। ਮੈਨੂੰ ਉਮੀਦ ਹੈ ਸਾਰਿਆਂ ਨੂੰ ਮੇਰਾ ਕੰਮ ਪਸੰਦ ਆਏਗਾ।